ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਬੁਢਾਪਾ ਪੈਨਸ਼ਨ ਬਾਰੇ, ਜਦੋਂ ਆਪਾਂ ਅਪਲਾਈ ਕਰਨਾ ਹੈ ਤੇ ਕਿਹੜੇ ਦਸਤਾਵੇਜ਼ ਨਾਲ ਲਗਾਉਣੇ ਆ। ਦਸਤਾਵੇਜ਼ਾਂ ਦੀ ਪੂਰੀ ਸੂਚੀ ਜਿਹੜੀ ਹੈ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਦੋ ਹਜ਼ਾਰ ਚੌਵੀ ਦੇ ਜਿਹੜੇ ਨਵੇਂ ਨਿਯਮ ਨੇ ਜੀ, ਉਹਨਾਂ ਅਨੁਸਾਰ ਕੀ ਗਾਈਡਲਾਈਨਸ ਨੇ, ਉਮਰ ਹੱਦ ਕਿੰਨੀ ਚਾਹੀਦੀ ਔਰ ਪੱਚੀ ਸੌ ਪੈਨਸ਼ਨ ਦੀਆਂ ਜੋ ਖਬਰਾਂ ਨੇ ਤੇ ਉਹਦੇ ਤੇ ਕੀ ਸੱਚਾਈ ਹੈ, ਕੀ ਹੈ, ਤੁਹਾਨੂੰ ਸਾਰੀ ਜਾਣਕਾਰੀ ਜੀ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਸਭ ਤੋਂ ਪਹਿਲਾਂ ਦੱਸ ਦਈਏ ਜੀ, ਬੁਢਾਪਾ ਪੈਨਸ਼ਨ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਔਨਲਾਈਨ ਤਰੀਕੇ ਨਾਲ ਵੀ ਕਰ ਸਕਦੇ ਹੋ ਜਾਂ ਆਫਲਾਈਨ ਵੀ ਕਰ ਸਕਦੇ ਹੋ। ਆਫਲਾਈਨ ਕਰਨਾ ਤਾਂ ਤੁਹਾਨੂੰ ਨਜ਼ਦੀਕੀ ਆਪਣੇ ਸੇਵਾ ਕੇਂਦਰ ਵਿਖੇ ਜਾ ਕੇ ਤੁਹਾਡੇ ਜਿਹੜੇ ਲੋੜੀਂਦਾ ਦਸਤਾਵੇਜ਼ ਨੇ ਉਹ ਤੁਹਾਡੇ ਕੋਲ ਹੋਣੇ ਚਾਹੀਦੇ ਆ, ਜਿਹੜੀ ਸੂਚੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਪ੍ਰੋਵਾਈਡ ਕਰਾਵਾਂਗੇ। ਆਫਲਾਈਨ ਕਰਨਾ ਤੁਸੀਂ ਸੇਵਾ ਕੇਂਦਰ ਵਿਖੇ ਜਾ ਕੇ ਕਰ ਸਕਦੇ ਹੋ, ਕੋਈ ਫੀਸ ਨਹੀਂ ਹੈ ਜੀ, ਜ਼ੀਰੋ ਚਾਰਜਿਸ ਤੁਹਾਡੇ ਲੱਗਣਗੇ। ਔਰ ਔਨਲਾਈਨ ਕਰਨਾ ਹੈ ਤੇ ਤੁਸੀਂ ਜਿਹੜੇ ਆ ਔਨਲਾਈਨ ਅਪਾਇੰਟਮੈਂਟ ਵੀ ਲੈ ਸਕਦੇ ਹੋ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਜੋ ਨਵੀਂ ਸਕੀਮ ਦੇ ਤਹਿਤ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਜਿਹੜੇ ਹੁਣ ਕੁਛ ਸੁਵਿਧਾਵਾਂ ਤੁਹਾਨੂੰ ਘਰ ਬੈਠੇ ਹੀ ਮਿਲਦੀਆਂ ਨੇ ਅਪਾਇੰਟਮੈਂਟ ਲੈ ਕੇ। ਸੋ ਡੋਰ ਸਟੈਪ ਡਿਲੀਵਰੀ ਬੋਏ ਜੋ ਹੋਏਗਾ, ਤੁਹਾਡੇ ਘਰ ਆ ਕੇ ਤੁਹਾਡੇ ਸਾਰੇ ਦਸਤਾਵੇਜ਼ ਚੈੱਕ ਕਰਕੇ ਅਤੇ ਔਨਲਾਈਨ ਅਪਲਾਈ ਲੈਪਟੋਪ ਦੇ ਥਰੂ ਕਰਕੇ ਜਾਏਗਾ। ਕਿਵੇਂ ਕਰਨਾ ਜੀ? ਇੱਕ ਹਜ਼ਾਰ ਛਿਹੱਤਰ 'ਤੇ ਤੁਸੀਂ ਕਾਲ ਕਰ ਸਕਦੇ ਹੋ, ਟੋਲ ਫਰੀ ਨੰਬਰ ਹੈ ਜੀ, ਅਤੇ ਇਹਦੇ 'ਤੇ ਤੁਸੀਂ ਆਪਣੀ ਜਿਹੜੀ ਅਪਾਇੰਟਮੈਂਟ ਹੈ ਉਹ ਬੁੱਕ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਸ਼ਡਿਊਲ ਹੈ ਉਹ ਦੱਸ ਦਿੱਤਾ ਜਾਏਗਾ ਅਤੇ ਜਿਹੜਾ ਸ਼ਡਿਊਲ ਦੇ ਮੁਤਾਬਕ ਤੁਹਾਡੇ ਘਰ ਇੱਕ ਜਿਹੜਾ ਡੋਰ ਸਟੈਪ ਡਿਲੀਵਰੀ ਬੋਏ ਆਏਗਾ ਅਤੇ ਤੁਹਾਡਾ ਸਾਰਾ ਪ੍ਰੋਸੈਸ ਜਿਹੜਾ ਪੈਨਸ਼ਨ ਦਾ ਜਿਹੜਾ ਅਪਲਾਈ ਕਰਕੇ ਜਾਏਗਾ। ਹੁਣ ਗੱਲ ਕਰ ਲੈਂਦੇ ਹਾਂ ਜੀ ਲੋੜੀਂਦਾ ਦਸਤਾਵੇਜ਼ਾਂ ਦੀ ਸੂਚੀ। ਬੁਢਾਪਾ ਪੈਨਸ਼ਨ ਲਈ ਜੋ ਲੋੜੀਂਦੇ ਦਸਤਾਵੇਜ਼ ਨੇ ਜੀ, ਕਿਹੜੇ ਨੇ, ਆਜੋ ਦੇਖਦੇ ਹਾਂ। ਸਕਰੀਨ 'ਤੇ ਦੇਖ ਸਕਦੇ ਹੋ ਜੀ, ਇਹ ਫਾਰਮ ਜਿਹੜਾ ਆਪਣੀ ਪੂਰੀ ਸੂਚੀ ਹੈ ਅਤੇ ਇਹਦੇ ਅਨੁਸਾਰ ਜਿਹੜੀ ਆ ਤੁਹਾਨੂੰ ਸਾਰੀ ਜਾਣਕਾਰੀ ਦਿਆਂਗੇ। ਡਿਪਾਰਟਮੈਂਟ ਕਿਹੜਾ ਜੀ? Department of Social Security and Women and Child Development ਦੇ ਅਧਿ ਅਧਿਕਾਰਕ ਹੇਠ ਇਹ ਜਿਹੜੀ ਆ ਪੈਨਸ਼ਨ ਲੱਗਦੀ ਆ। ਬੁਢਾਪਾ ਪੈਨਸ਼ਨ ਸਕੀਮ ਯਾਨੀ ਕਿ old age pension scheme ਦੀ ਆਪਾਂ ਗੱਲ ਕਰ ਰਹੇ ਹਾਂ ਅਤੇ ਜੋ ਸਰਕਾਰੀ ਫੀਸ ਹੈ ਜੀ ਕੋਈ ਨਹੀਂ ਹੈ, ਤੁਸੀਂ ਦੇਖ ਸਕਦੇ ਹੋ ਜ਼ੀਰੋ ਰੁਪਈਏ ਤੁਹਾਡੀ ਫੀਸ ਲੱਗੇਗੀ ਅਪਲਾਈ ਕਰਨ ਦੀ। ਅੱਗੇ ਚੱਲਦੇ ਹਾਂ ਜੀ, ਲੋੜੀਂਦੇ ਦਸਤਾਵੇਜ਼। ਦਸਤਾਵੇਜ਼ ਕਿਹੜੇ ਨੇ ਜੀ? ਸਕਰੀਨ 'ਤੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਜੀ ਤੁਹਾਡੇ ਕੋਲ ਬੈਂਕ ਪਾਸਬੁੱਕ ਹੋਣੀ ਚਾਹੀਦੀ ਹੈ, ਜਿਹੜੀ ਕਿ ਜ਼ਰੂਰੀ ਹੈ, ਕਿਉਂਕਿ ਜਿਹੜੀ ਪੈਨਸ਼ਨ ਤੁਹਾਡੀ ਆਉਣੀ ਹੈ, ਜੋ ਵੀ ਭੱਤਾ ਆਏਗਾ ਉਹ ਤੁਹਾਡਾ ਬੈਂਕ ਦੇ ਵਿੱਚ ਜਿਹੜਾ ਅਕਾਊਂਟ ਆ ਉਹਦੇ ਵਿੱਚ ਹੀ ਆਏਗਾ। ਸੋ ਇਸ ਲਈ ਤੁਹਾਡੇ ਕੋਲ ਬੈਂਕ ਪਾਸਬੁੱਕ ਹੋਣੀ ਜ਼ਰੂਰੀ ਹੈ। ਦੂਜੀ ਚੀਜ਼ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਜੀ ਬਿਨੈਕਾਰ ਦਾ ਪਛਾਣ ਦਾ ਸਬੂਤ ਅਤੇ ਰਿਹਾਇਸ਼ ਦਾ ਸਬੂਤ, ਯਾਨੀ ਕਿ proof of identity cum proof of address mandatory ਹੈ ਜੀ, ਜ਼ਰੂਰੀ ਹੈ ਅਤੇ ਇਹਦੇ ਲਈ ਤੁਸੀਂ ਆਪਣੇ ਦਸਤਾਵੇਜ਼ ਜਿਹੜੇ ਆ ਲਗਾ ਸਕਦੇ ਹੋ। ਬਿਨੈਕਾਰ ਦਾ ਜਨਮ ਮਿਤੀ ਦਾ ਸਬੂਤ ਅਤੇ ਆਧਾਰ ਕਾਰਡ ਲਗਾ ਸਕਦੇ ਹੋ ਤੁਸੀਂ, ਵੋਟਰ ਕਾਰਡ ਜਾਂ ਵੋਟਰ ਸੂਚੀ ਦਾ ਜਨਮ ਸਰਟੀਫਿਕੇਟ ਜਾਂ ਮੈਟ੍ਰਿਕ ਸਰਟੀਫਿਕੇਟ ਲਾ ਸਕਦੇ ਹੋ। ਸੋ ਇਹ ਵੀ ਜਿਹੜਾ ਆ ਨਾਲ ਰੱਖਣਾ ਤੁਹਾਡੇ ਕੋਲ ਹੋਣਾ ਜਿਹੜਾ ਜ਼ਰੂਰੀ ਹੈ।
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਪ੍ਰੂਫ ਆਫ ਆਇਡੈਂਟੀਟੀ ਦੇ ਵਿੱਚ ਤੁਸੀਂ ਕੀ ਲਗਾ ਸਕਦੇ ਹੋ। ਸੋ ਇਹ ਸਾਰੀ ਸੂਚੀ ਹੈ ਜੀ, ਇਹਦੇ ਅਨੁਸਾਰ ਤੁਹਾਡੇ ਕੋਲ ਕੋਈ ਇੱਕ ਡਾਕੂਮੈਂਟ ਹੋਣਾ ਚਾਹੀਦਾ ਜਿਹੜਾ ਕਿ ਪਛਾਣ ਦਾ ਸਬੂਤ ਹੋਣਾ ਚਾਹੀਦਾ, ਜਿਹਦੇ ਵਿੱਚ passport, voter I D card, Aadhaar card, PAN card, government ਸਰਕਾਰੀ I D card, driving licence ਅਤੇ MNREGA job card, pension card. So ਇਹਨਾਂ ਕੁੱਲ ਮਿਲਾ ਕੇ ਇਹਨਾਂ 'ਚੋਂ ਤੁਹਾਡੇ ਕੋਲ ਜਿਹੜੇ ਆ ਆਈਡੈਂਟੀਟੀ ਆਈਡੈਂਟੀਟੀ ਦਾ ਜਿਹੜਾ ਸਬੂਤ ਹੈ, ਇਹਨਾਂ 'ਚੋਂ ਕੋਈ ਇੱਕ ਕਾਰਡ ਤੁਹਾਡੇ ਕੋਲ ਹੋਣਾ ਲਾਜ਼ਮੀ ਹੈ। ਅੱਗੇ ਚੱਲਦੇ ਹਾਂ, ਪ੍ਰੂਫ ਆਫ ਆਈਡੈਂਟੀਟੀ, ਯਾਨੀ ਕਿ ਤੁਹਾਡੇ ਪਤੇ ਦਾ ਸਬੂਤ, ਰੈਜ਼ੀਡੈਂਸ ਦਾ ਸਬੂਤ ਜੀ। ਇਹਦੇ ਵਿੱਚ ਤੁਸੀਂ ਵੀ ਆਪਣੇ ਵੋਟਰ I D card ਲਾ ਸਕਦੇ ਹੋ, ਆਧਾਰ ਕਾਰਡ, ਪਾਸਪੋਰਟ, ਬੈਂਕ ਖਾਤਾ, passbook, income tax assessment assessment order ਅਤੇ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਸੂਚੀਆਂ 'ਚ ਤੁਹਾਡੇ ਕੋਲ ਇੱਕ ਸੂਚੀ ਦਾ ਜਿਹੜਾ ਦਸਤਾਵੇਜ਼ ਆ ਹੋਣਾ ਜ਼ਰੂਰੀ ਹੈ। ਜਨਮ ਮਿਤੀ ਦੇ ਸਬੂਤ ਦੇ ਵਿੱਚ ਤੁਸੀਂ ਆਧਾਰ ਕਾਰਡ ਲਗਾ ਸਕਦੇ ਹੋ, voter I D card, PAN card, driving licence ਅਤੇ ਜਨਮ ਸਰਟੀਫਿਕੇਟ। ਇਹ ਇਹ ਵੀ ਇਹਨਾਂ ਛੇ ਸੱਤ ਸਰਟੀਫਿਕੇਟਾਂ 'ਚੋਂ ਤੁਹਾਡੇ ਕੋਲ ਇੱਕ ਜਿਹੜਾ ਹੋਣਾ ਜ਼ਰੂਰੀ ਹੈ ਜਨਮ ਮਿਤੀ ਦੇ ਸਬੂਤ ਦੇਣ ਵਾਸ ਦੇਣ ਦੇ ਲਈ। ਸੋ ਇਹਨਾਂ ਸਾਰੇ ਤੁਹਾਡੇ ਕੋਲ ਜਿਹੜਾ ਆ ਦਸਤਾਵੇਜ਼ ਤੋਂ ਜਿਹੜੇ ਹੋਣੇ ਚਾਹੀਦੇ ਨੇ ਅਤੇ ਇਸ ਤੋਂ ਬਾਅਦ ਤੁਸੀਂ connect Punjab dot government dot in 'ਤੇ ਜਿਹੜਾ ਅਪਲਾਈ ਕਰਨਾ। ਸੋ ਇਹ ਜੇਕਰ ਔਨਲਾਈਨ ਅਪੋਇੰਟਮੈਂਟ ਤੁਸੀਂ ਲੈਂਦੇ ਹੋ ਉਹਦੀ ਤਾਂ ਸਾਰਾ ਕੰਮ ਜਿਹੜਾ ਡੋਰ ਸਟੈਪ ਡਿਲੀਵਰੀ ਬੋਆਏ ਦਾ ਹੋਏਗਾ। ਹੈਲਪਲਾਈਨ ਲਈ ਨੰਬਰ ਜਾਰੀ ਕੀਤਾ ਗਿਆ ਜੀ ਗਿਆਰਾਂ ਸੌ, ਅਤੇ ਇਹਦੇ ਉੱਤੇ ਤੁਸੀਂ ਫੋਨ ਕਰਕੇ ਸਾਰੀ ਜਾਣਕਾਰੀ ਜਿਹੜੀ ਆ ਲੈ ਸਕਦੇ ਹੋ। ਅਤੇ ਹੁਣ ਜੇਕਰ ਗੱਲ ਕੀਤੀ ਜਾਵੇ ਜੀ ਪੱਚੀ ਸੌ ਪੈਨਸ਼ਨ, ਸੋ ਹਾਲੇ ਤੱਕ ਜਿਹੜੀਆਂ ਮੀਟਿੰਗਾਂ ਹੋਈਆਂ ਨੇ ਜੀ, ਜੋ ਯੂਨੀਅਨ ਆਗੂਆਂ ਦੀ ਜਾਂ ਫਿਰ ਕਹਿ ਲਈਏ ਕਿ ਜੋ ਆਗੂ ਨੇ, ਆਗੂ ਸਾਹਿਬਾਨ ਨੇ, ਅਤੇ ਉਹਨਾਂ ਦੀ ਸਰਕਾਰ ਦੇ ਨਾਲ ਜੋ ਮੀਟਿੰਗਾਂ ਹੋਈਆਂ, ਹਾਲੇ ਤੱਕ ਕੋਈ ਪੁਖਤਾ ਜਾਣਕਾਰੀ, ਕੋਈ ਪੁਖਤਾ ਸਿੱਟਾ ਨਹੀਂ ਨਿਕਲਿਆ ਹੈਗਾ। ਇਸ ਲਈ ਹਾਲੇ ਜਿਹੜੀ ਪੈਨਸ਼ਨ ਹੈ ਜੀ ਪੰਦਰਾਂ ਸੌ ਹੀ ਚੱਲ ਰਹੀ ਹੈ ਅਤੇ ਹਾਲੇ ਕੋਈ ਅਧਿਕਾਰਕ ਇੱਦਾਂ ਦਾ ਕੋਈ ਆਰਡਰ ਵੀ ਪਾਸ ਨਹੀਂ ਹੋਇਆ ਜਿਹਦੇ ਵਿੱਚ ਪੱਚੀ ਸੌ ਪੈਨਸ਼ਨ ਦੀ ਗੱਲ ਕੀਤੀ ਗਈ ਹੋਵੇ। ਹਾਲਾਂਕਿ ਜਿਹੜੇ ਆ ਕਾਫੀ ਮੀਟਿੰਗਾਂ ਦੇ ਬਾਵਜੂਦ ਵੀ ਇੱਦਾਂ ਦਾ ਹਾਲੇ ਕੋਈ ਜਿਹੜਾ ਆ ਜਾਰੀ ਬਿਆਨ ਨਹੀਂ ਹੋਇਆ। ਇਸ ਲਈ ਹਾਲੇ ਪੈਨਸ਼ਨ ਪੱਚੀ ਸੌ ਦੀ ਅਫਵਾਹ ਹੀ ਨੇ ਜੀ, ਇੱਦਾਂ ਦੀ ਕੋਈ ਜਿਹੜੀ ਲੀਗਲ ਜਾਣਕਾਰੀ ਹਾਲੇ ਤੱਕ ਕੋਈ ਨਿਕਲ ਕੇ ਨਹੀਂ ਆਈ ਹੈ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।